ਬਾਜ਼ਾਰ ਵਾਲੀ ਕੁਲਫੀ ਵਿੱਚ ਕੌਣ ਪਾਉਂਦਾ ਵਧੀਆ ਅੰਬ, ਪਰ ਅੱਜ ਆਪਾਂ ਬੱਚਿਆਂ ਲਈ ਵਧੀਆ ਜਿਹੀ ਮੈਂਗੋ ਕੁਲਫੀ ਘਰ ਵਿੱਚ ਤਿਆਰ ਕਰਾਂਗੇ। 1 ਕਿਲੋ ਲਿਆ ਦੁੱਧ, ਉਹਨੂੰ ਰੱਖਤਾ ਗਰਮ, 1 ਕੱਪ ਮਿਲਕ ਪਾਊਡਰ ਦਾ ਥੋੜੇ ਜਿਹੇ ਠੰਡੇ ਦੁੱਧ ਵਿੱਚ ਮਿਕਸ ਕਰਕੇ ਤੇ ਸਾਰੇ ਦੁੱਧ ਵਿੱਚ ਮਿਲਾ ਦਿਓ। ਗੈਸ ਦੀ ਫਲੇਮ ਮੀਡੀਅਮ ਟੂ ਸਲੋ ਰੱਖਿਓ। ਥੋੜਾ ਜਿਹਾ ਪਾਇਆ ਆਪਾਂ ਇਲਾਇਚੀ ਪਾਊਡਰ। ਲਗਾਤਾਰ 15-20 ਮਿੰਟ ਲਈ ਆਪਾਂ ਇਹਨੂੰ ਪਕਾਵਾਂਗੇ। ਫਿਰ 1 ਕੱਪ ਲਿਆ ਕਾਜੂਆਂ ਦਾ, 1.5 ਕੱਪ ਲਵਾਂਗੇ ਖੰਡ ਦਾ, ਚੰਗੀ ਤਰ੍ਹਾਂ ਗ੍ਰਾਈਂਡ ਕਰ ਲਾਂਗੇ। ਖੰਡ ਤੇ ਕਾਜੂਆਂ ਨੂੰ ਇੰਨਾ ਬਰੀਕ ਪੀਸਿਓ ਕਿ ਬਿਲਕੁਲ ਬੂਰਾ ਖੰਡ ਦੀ ਤਰ੍ਹਾਂ ਹੋ ਜੇ। ਉਸ ਤੋਂ ਬਾਅਦ ਇਹਨੂੰ ਦੁੱਧ ਵਿੱਚ ਮਿਕਸ ਕਰਕੇ 10 ਤੋਂ 12 ਮਿੰਟ ਲਈ ਲਗਾਤਾਰ ਪਕਾਇਓ, ਜਦੋਂ ਤੱਕ ਇਹ ਇੰਨਾ ਗਾੜਾ ਨਹੀਂ ਹੋ ਜਾਂਦਾ। ਉਸ ਤੋਂ ਬਾਅਦ ਗੈਸ ਨੂੰ ਕਰਿਓ ਬੰਦ ਤੇ ਇਹਨੂੰ ਠੰਡਾ ਹੋਣ ਲਈ ਰੱਖ ਲਿਓ। ਫਿਰ ਇੱਕ ਡੇਢ ਲਵਾਂਗੇ ਅੰਬ, ਉਹਨੂੰ ਛੋਟੇ ਛੋਟੇ ਪੀਸਾਂ ਵਿੱਚ ਕੱਟ ਕੇ ਇੱਕ ਜੱਗ ਵਿੱਚ ਪਾ ਲਾਂਗੇ। ਕਲਰ ਵਗੈਰਾ ਪਾਉਣ ਦੀ ਕੋਈ ਜ਼ਰੂਰਤ ਨਹੀਂ, ਜਿੰਨਾ ਵਧੀਆ ਤੁਹਾਡੇ ਅੰਬ ਦਾ ਕਲਰ ਹੋਊਗਾ ਓਨੀ ਵਧੀਆ ਕੁਲਫੀ ਬਣੂਗੀ। ਚੰਗੀ ਤਰ੍ਹਾਂ ਗ੍ਰਾਈਂਡ ਕਰਕੇ ਦੋਨਾਂ ਚੀਜ਼ਾਂ ਨੂੰ ਮਿਕਸ ਕਰ ਦਾਂਗੇ। ਚਟਪਟੀ ਇਹ ਮਿਕਸ ਹੋ ਜਾਣਗੀਆਂ। ਫਿਰ ਤੁਸੀਂ ਇਹਦੇ ਲਈ ਕੋਈ ਵੀ ਆਈਸਕ੍ਰੀਮ ਮੋਲਡ ਲੈ ਸਕਦੇ ਹੋ ਜਾਂ ਸਿੰਪਲ ਗਲਾਸੀਆਂ ਜਾਂ ਬਾਕਸ ਵਿੱਚ ਇਹਨੂੰ ਜਮਾ ਸਕਦੇ ਹੋ। ਬਹੁਤ ਹੀ ਮਜ਼ੇਦਾਰ ਕੁਲਫੀ ਬਣ ਕੇ ਤਿਆਰ ਹੁੰਦੀ ਹੈ। ਉੱਪਰ ਥੋੜੇ ਜਿਹੇ ਪਿਸਤਿਆਂ ਨਾਲ ਆਪਾਂ ਗਾਰਨਿਸ਼ ਕਰ ਦਾਂਗੇ। ਬਾਜ਼ਾਰ ਤੋਂ ਕਿਤੇ ਜ਼ਿਆਦਾ ਵਧੀਆ ਬਣਦੀ ਹੈ। ਵੀਡੀਓ ਨੂੰ ਸ਼ੇਅਰ ਕਰ ਦਿਓ, ਟਰਾਈ ਕਰਕੇ ਜ਼ਰੂਰ ਦੇਖਿਓ। ਧੰਨਵਾਦ।